ਦਿਹਾੜੇ ਨੂੰ ਮੁੱਖ ਰੱਖਦਿਆਂ ਇੱਕ ਸ਼ਬਦ ਕਹਿਣ ਜਾ ਰਿਹਾ। ਆਸ ਕਰਦਾ ਵੀ ਸੰਗਤਾਂ ਨੂੰ ਪਸੰਦ ਜ਼ਰੂਰ ਆਵੇਗਾ। ਨਾ ਡੋਲਿਓ ਮਨ ਦਿਓ ਸੱਚਿਓ ਹੋਵੇ, ਤੁਸੀਂ ਜਾਗ ਰਹੇ ਹੋ ਬੱਚਿਓ ਹੋਵੇ। ਨਾ ਡੋਲਿਓ ਮਨ ਦਿਓ ਸੱਚਿਓ ਹੋਵੇ, ਤੁਸੀਂ ਜਾਗ ਰਹੇ ਹੋ ਬੱਚਿਓ ਹੋਵੇ, ਤੁਸੀਂ ਜਾਗ ਰਹੇ ਹੋ ਬੱਚਿਓ ਹੋਵੇ, ਜਦ ਸੌਂਦੀ ਅੱਖ ਸਾਰੇ ਜੱਗ ਦੀ ਹੋਣੀ ਏ। ਠੰਡੇ ਬੁਰਜ ਵਿੱਚ ਠੰਡ ਤਾਂ ਬੱਚਿਓ ਮੈਂ ਕਿਹਾ ਲੱਗਦੀ ਹੋਣੀ ਏ। ਠੰਡੇ ਬੁਰਜ ਵਿੱਚ ਠੰਡ ਤਾਂ ਬੱਚਿਓ ਮੈਂ ਕਿਹਾ ਲੱਗਦੀ ਹੋਣੀ ਏ।